ਫਿਰੋਜ਼ਪੁਰ ਪੁਲਿਸ ਨੇ ਯੋਧਨਾਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਇਸ ਤੇ ਚੱਲਦੀਆਂ ਕਾਰਵਾਈ ਕਰਦਾ ਫਿਰੋਜ਼ਪੁਰ ਪੁਲਿਸ ਨਿਸ਼ਪਾਲ ਸਿੰਘ ਉਰਫ ਕੋਰਾ ਪੁੱਤਰ ਸੁਖਮੰਦਰ ਸਿੰਘ ਵਾਸੀ ਬਸਤੀ ਮਾਛੀਆਂ ਵਾਲਾ ਦੇ ਕਾਬੂ ਕਰਕੇ ਉਸ ਕੋਲੋਂ 3 ਕਿਲੋ 500 ਗ੍ਰਾਮ ਹੈਰੋਇਨ ਅਤੇ 2 ਲੱਖ ਰੁਪਏ ਡਰਗਮਨੀ ਪ੍ਰਾਪਤ ਕੀਤੀ ਹੈ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਸੀਆਈਏ ਸਟਾਫ ਜੀਰਾ ਦੇ ਟੀਮ ਵੱਲੋਂ ਗੁਪਸੂchna ਦੇ ਆਧਾਰ ਤੇ 2 ਦੋ ਜਿਹੜੀਆਂ ਨੇਟਵਾਰ ਚੌਲਾ ਤੇ ਬਣੇ ਹੋਏ ਵੱਸ ਅੱਡੇ ਪੁੱਜੀ ਤਾਂ ਉੱਥੇ ਇੱਕ ਨੌਜਵਾਨ ਜਿਹੜਾ ਕਿਟ ਬੈਗ ਦੇ ਵਿੱਚ ਖੜਾ ਉਹ ਦਿਖਾਈ ਦਿੱਤਾ ਸੀ ਉੱਥੇ ਹੀ ਇਸ ਪੁਲਿਸ ਨਿਯਾਪਾਰਟੀ ਨੇ ਦੇਖ ਕੇ ਕਿਸਨ ਲੱਗ ਗਿਆ ਜਿਸ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ 3 ਕਿਲੋ 500 ਗ੍ਰਾਮ ਹੈਰੋਇਨ ਅਤੇ 2 ਲੱਖ ਰੁਪਏ ਦੀ ਡਰਗਮੁਨੀ ਪ੍ਰਾਪਤ ਹੋਈ ਹੈ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁੱਛਗਿੱਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਹਨੂੰ ਸਾਡੀ ਸਾਰੀ ਤਫ਼ਤੀਸ਼ ਕਰਦੇ ਹੋਏ ਸਾਡੇ CIA ਵੱਲੋਂ ਸਾਡੇ ਐਸਪੀ ਡੀ ਸਾਹਿਬ ਬੀਐਸਪੀ ਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇੰਸਪੈਕਟਰ ਐਸਐਚਓ ਜੀਰਾ ਸਦਰ ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਸ਼ਕਾਬਯਾਬੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰੋਇਨ ਤੇ 2 ਲੱਖ ਰੁਪਏ ਡਰਗ ਮਨੀ ਜਿੱਤੋਂ ਬਰਾਮਦ ਹੋਈ ਹੈ ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ 74 ਨੰਬਰ ਮਕਦਮਾ ਜਿਹੜਾ ਪਹਿਲਾਂ ਰਿਕਵਰੀ ਹੋਈ ਸੀ ਉਹਦੇ ਵਿੱਚ ਕੀ ਸੀ ਅਸਤਾਜੀ ਉਹਨਾਂ ਨਾਲ ਜਿਹੜੇ ਮਾਪੁੱਤ ਸੀਗੇ ਇਹ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਫਰਾਰ ਦਸ ਇਹ ਉਸ ਦਾ ਉਸ ਦਾ ਦੂਜਾ ਭਰਾ ਹੈ ਜੀ ਇਹ ਇਹ ਰਚਪਾਲ ਸਿੰਘ ਉਰਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਂ ਸੀਗਾ ਜਸਵਿੰਦਰ ਸਿੰਘ ਸੀ ਉਹ ਜਸਵਿੰਦਰ ਸਿੰਘ ਨੂੰ ਸਾਨੂੰ ਵਾਂਟਡ ਆ ਉਹਨੂੰ ਫੜ ਲਾਂਗੇ ਯਾਨੀ ਕਿ ਦੋਵੇਂ ਮਾਮੇ ਇਨਵਾਰ ਸੀ ਜਿਹੜੇ ਹਾਂ ਜੀ ਇਹ ਸਾਰਾ ਪਰਿਵਾਰ ਵੀ ਇਨਵੋਲਵ ਹੋ ਰਿਹਾ ਹੈ ਆ ਬਿਲਕੁਲ ਦੇਖੋ ਆਹ ਤਾਂ ਕਾਫੀ ਜਾਣੇ ਇਹਦੇ ਵਿੱਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਸੇ ਇਹਨਾਂ ਨੇ ਨਜਾਇਜ਼ ਕਮਾਏ ਹੋਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜ਼ਬਤ ਕਰਾਂਗੇ ਸਰ ਲੇਡੀਜ਼ ਵੀ ਇਹ ਜਿਹੜੀਆਂ ਫੈਮਿਲੀ ਦੇ ਵਿੱਚ ਉਹ ਵੀ ਸਾਹਮਣੇ ਆ ਰਹੀਆਂ ਹੈਗੀਆਂ ਪਹਿਲਾਂ ਵੀ ਤੁਸੀਂ ਮਾਮਲੇ ਜਿਹੜੇ ਰਜਿਸਟਰਡ ਕੀਤੇ ਗਏ ਉਹਦੇ ਵਿੱਚ ਸਾਹਮਣੇ ਆਈਆਂ ਹੋਈਆਂ ਲੇਡੀਜ਼ ਵੀ ਇਹ ਸਰ ਲੇਡੀਜ਼ ਇਨਵੋਲ ਕਿਉਂ ਹੋ ਗਏ ਪਿਆਸ ਦੇ ਵਿੱਚ ਕੀ ਕਾਰਨ ਸਰ ਇਹ ਦੇਖੋ ਜੀ ਆਹੀ ਹੈ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਤੇ ਸਾਰਾ ਪਰਿਵਾਰ ਹੀ ਜਿਵੇਂ ਕ੍ਰਾਈਮਨਲ ਹੈ ਕ੍ਰਾਈਮਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਿਮੀਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਕੇ ਜਾ ਕੇ ਕਿਸ ਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਾਨਸ ਵੀ ਹੈ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਹੀਂ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੇ ਅਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ ਤੇ ਜਿਹੜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਕੋਈ ਹੋਰ ਪਰਿਵਾਰਕ ਮੈਂਬਰ ਵੀ ਪਤਾ ਨਹੀਂ ਕਿ ਕਿਹੋ ਮਗਾਉਂਦੇ ਸੀ ਕ੍ਰਿਮੀਨਲ ਹਾਂਜੀ ਕਿੱਥੋਂ ਮਗਾਉਂਦੇ ਸੀ ਸਰ ਇਹਦੇ ਉਹੀ ਹੈ ਜੀ ਸਾਰੀ ਜਿਹੜੀ ਹਨ ਆਏ ਤਾਰੋ ਪahari ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਪੁਛਗਿਸ ਚੱਲ ਰਹੀ ਆ ਵੀ ਇਹ ਕਿੰਵੇਂ ਕਿਉਂ ਦੇ ਰੈਸੀਪੀਐਂਟ ਐ ਵੀ ਕਿੰਵੇਂ ਨੰਬਰ ਦੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁਛਗਿਸ ਚੱਲ ਰਹੀ ਆ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀ ਤਕਬਦੀ ਹੋ ਸਕਦੀ ਹੈ ਸਰ ਪਰਿਵਾਰ ਦੇ ਹੋਰ ਵੀ ਕੁਝ ਮੈਂਬਰ ਵਿੱਚ ਇਨਵੋਲਵ ਹੋ ਸਕਦੇ ਆ ਸਾਡੇ ਪਾਸੋਂ ਉਹ ਜਿਹੜੀ ਇੰਨੀ ਰਿਕਵਰੀ ਆ ਆ ਜਸਵਿੰਦਰ ਸਿੰਘ ਤਾਂ ਆਪਾਂ ਹੈਗਾ ਹੀ ਆ ਉਹਦੇ ਵਿੱਚ ਆਪਾਂ ਨਾਮਿਨੇਟ ਕੀਤਾ ਹੀ ਹੋਇਆ ਸਾਨੂੰ ਵਾਂਟਡ ਆ ਜਿਹੜਾ ਦੂਜਾ ਭਰਾ ਐ ਅੱਜ ਰਚਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁੱਛ ਕੇ ਇਸ ਦੌਰਾਨ ਸੀਜਨ ਸਾਹਮਣੇ ਆਈ ਹੈ ਬਰਾਬਰ